ਜੋ ਜਾਮ ਛਿੜਕਦਾ ਮੇਰੇ ਤੇ, ਮੈਂ ਸਦਕੇ ਜਾਵਾਂ ਗੱਭਰੂ ਦੇ।
ਆਹ ਦੇਖੋ ਦੋਸਤੋ, ਬਿੱਟੂ ਨੂੰ ਹੀ ਆਪਣੇ ਵਿਆਹ ਦਾ ਚੜਿਆ ਬੇਹੱਦ ਚਾਅ, ਜਿੱਥੇ ਕਿ ਦੋਸਤੋ ਬਿੱਟੂ ਦੇ ਵਿਆਹ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਬੇਹੱਦ ਵੀਡੀਓ ਵਾਇਰਲ ਹੋ ਰਹੀ ਹਨ। ਇਸ ਵੀਡੀਓ ਦੀ ਵਜ੍ਹਾ ਇਹ ਹੈ ਕਿ ਬਿੱਟੂ ਇੱਕ ਆਮ ਤੇ ਇੱਕ ਸਧਾਰਨ ਪਰਿਵਾਰ ਦਾ ਮੁੰਡਾ ਹੈ, ਜਿੱਥੇ ਕਿ ਬਿੱਟੂ ਦਾ ਮਜ਼ਾਕ ਵੀ ਉਡਾਉਣ ਦੇ ਲਈ ਲੋਕਾਂ ਵੱਲੋਂ ਬੇਹੱਦ ਵੀਡੀਓ ਬਣਾਈਆਂ ਜਾ ਰਹੀਆਂ ਹਨ, ਪਰ ਬਿੱਟੂ ਨੂੰ ਇੰਜ ਨਹੀਂ ਪਤਾ ਕਿ ਉਸ ਦਾ ਮਜ਼ਾਕ ਵੀ ਉਡਾਇਆ ਜਾ ਰਿਹਾ। ਪਰ ਜੋ ਬਿੱਟੂ ਦਾ ਵਿਆਹ ਹੋਇਆ ਤੇ ਇੱਕ ਪਾਸੇ ਪਰਿਵਾਰਕ ਮੈਂਬਰਾਂ ਨੂੰ ਵੀ ਬੇਹੱਦ ਖੁਸ਼ੀ ਹੈ ਤੇ ਦੂਜੇ ਪਾਸੇ ਸਹੁਰੇ ਪਰਿਵਾਰ ਵੱਲੋਂ ਵੀ ਬਿੱਟੂ ਨੂੰ ਬੇਹੱਦ ਪਿਆਰ ਮਿਲਿਆ, ਜਿੱਥੇ ਕਿ ਦੇਖਿਆ ਜਾਵੇ ਕਿ ਇਸ ਜੋੜੀ ਨੂੰ ਪੰਜਾਬ ਦੇ ਲੋਕਾਂ ਨੇ ਬੇਹੱਦ ਮੁਬਾਰਕਬਾਦ ਕਿਹਾ। ਜਿੱਥੇ ਕਿ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਬੇਹੱਦ ਚਲਾਕ ਹਨ, ਪਰ ਬਿੱਟੂ ਦਾ ਮਜ਼ਾਕ ਉਡਾਉਣ ਦੇ ਲਈ ਬਿੱਟੂ ਦੀਆਂ ਬਣਾਈਆਂ ਗਈਆਂ ਬੇਹੱਦ ਵੀਡੀਓ, ਪਰ ਬਿੱਟੂ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਫੇਮਸ ਹੋ ਚੁੱਕਿਆ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।